Jagbani TV ਤੁਸੀਂ ਦੇਖ ਰਹੇ ਹੋ, ਮੈਂ ਹਾਂ ਰਾਹੁਲ ਖੁਰਾਨਾ। ਅੱਜ ਕਿਸਾਨਾਂ ਦੇ ਵੱਲੋਂ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਆ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਜੋ ਕਿਸਾਨ ਲੀਡਰ ਨੇ ਪਿਛਲੇ 35 ਦਿਨਾਂ ਤੋਂ ਮਰਨ ਵਰਤ ਤੇ ਖਨੌਰੀ ਬਾਰਡਰ ਤੇ ਬੈਠੇ ਨੇ ਤੇ ਅੱਜ ਕਿਸਾਨਾਂ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਇੱਥੇ ਨਾਭਾ ਦਾ ਮੁੱਖ ਚੌਂਕ ਬੋੜਾਂ ਗੇਟ ਆ, ਇੱਥੇ ਵੱਡਾ ਇਕੱਠ ਕਰਕੇ ਚੱਕਾ ਜਾਮ ਕੀਤਾ ਜਾਵੇਗਾ। ਤੇ ਜੇਕਰ ਦੁਕਾਨਾਂ ਦੀ ਗੱਲ ਕੀਤੀ ਜਾਵੇ ਤਾਂ ਦੁਕਾਨਾਂ ਵੀ ਮੁਕੰਮਲ ਤੌਰ ਤੇ ਬੰਦ ਨੇ, ਬਾਜ਼ਾਰ ਮੁਕੰਮਲ ਤੌਰ ਤੇ ਬੰਦ ਆ, ਕੋਈ ਇੱਕਾ ਦੁੱਕਾ ਵਾਹਨ ਹੀ ਜਿਹੜੇ ਚੱਲ ਰਹੇ ਨੇ। ਤੇ ਦੂਜੇ ਪਾਸੇ ਤਸਵੀਰਾਂ ਦਿਖਾ ਰਹੇ ਆ, ਇਹ ਨਾਭਾ ਦਾ ਮੁੱਖ ਚੌਂਕ ਆ ਬੋੜਾਂ ਗੇਟ। ਇੱਧਰ ਮਲੇਰਕੋਟਲਾ, ਨਾਭਾ ਮਲੇਰਕੋਟਲਾ, ਨਾਭਾ ਭਵਾਨੀਗੜ੍ਹ ਤੇ ਨਾਭਾ ਪਟਿਆਲਾ ਰੋਡ ਪੈਂਦਾ ਆ। ਤੇ ਇਹ ਜਿਹੜਾ ਕਿਸਾਨਾਂ ਦੇ ਵੱਲੋਂ ਇੱਥੇ ਦਰੀਆਂ ਵਿਛਾ ਕੇ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਸਾਡੇ ਨਾਲ ਕਿਸਾਨ ਆਗੂ ਨੇ, ਇਹਨਾਂ ਨਾਲ ਗੱਲ ਕਰਦੇ ਆ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਿਹੜੀ ਜਥੇਬੰਦੀ ਤੋਂ?
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਬਲਾਕ ਨਾਭਾ ਤੋਂ, ਮੈਂ ਬਲਾਕ ਪ੍ਰਧਾਨ ਹਾਂ ਗਮਦੂਰ ਸਿੰਘ। ਬਾਈ ਜੀ, ਜਿਵੇਂ ਦੋ ਫਾਰਮਾਂ ਦਾ ਜਿਹੜਾ ਇਹ ਕਾਲ ਦਿੱਤੀ ਹੋਈ ਆ, ਲਗਭਗ 10.5 ਮਹੀਨੇ ਤੋਂ ਤਕਰੀਬਨ ਖਨੌਰੀ ਤੇ ਸ਼ੰਭੂ ਦੇ ਉੱਤੇ ਕਿਸਾਨਾਂ ਨੂੰ ਬੈਠਿਆਂ ਹੋ ਗਿਆ, ਪਰ ਸੈਂਟਰ ਸਰਕਾਰ ਸੁਣਨ ਨੂੰ ਸਾਡੀ ਗੱਲ ਤਿਆਰ ਨਹੀਂ ਹੈਗੀ। ਉਹਨੂੰ ਲੈ ਕੇ ਦੋ ਵੱਡੇ ਐਕਸ਼ਨ ਜਿਹੜੇ ਕੀਤੇ ਗਏ ਸੀਗੇ ਸ਼ੰਭੂ ਤੇ, ਜਿਵੇਂ ਰੌਲਾ ਪਾ ਰਹੀ ਸੀਗੀ ਸਰਕਾਰ, ਸੈਂਟਰ ਸਰਕਾਰ, ਕਿ ਤੁਸੀਂ ਟਰਾਲੀਆਂ ਆਪਣੀਆਂ ਉਰੇ ਖੜੀਆਂ ਕਰ ਦਿਓ, ਅੱਗੇ ਪੈਦਲ ਤੁਰ ਕੇ ਚਲੇ ਜਾਓ। ਅਸੀਂ ਉਹ ਵੀ ਕੋਸ਼ਿਸ਼ ਕੀਤੀ, ਤਿੰਨ ਜਥੇ ਭੇਜੇ, ਪਰ ਜਿਹੜੀ ਨਿਰਦਈ ਸੈਂਟਰ ਦੀ ਸਰਕਾਰ ਆ ਬਾਈ ਜੀ, ਉਹਨਾਂ ਨੇ ਬਹੁਤ ਹੀ ਅਤਿਆਚਾਰ ਕਿਸਾਨਾਂ ਦੇ ਕੀਤਾ, ਲਾਠੀ ਚਾਰਜ, ਗੋਲੀ, ਈਵਨ ਕਿ ਪਾਣੀ ਦੀਆਂ ਬੁਛਾਰਾਂ ਹੈ ਜੀ, ਠੰਡ 'ਚ ਗੰਦੇ ਪਾਣੀ ਦੀਆਂ ਬੁਛਾਰਾਂ ਮਾਰੀਆਂ। ਸੋ ਸਰਕਾਰ ਨੇ ਆਪਣਾ ਹਰੇਕ ਰੂਪ ਦਿਖਾਇਆ। ਉਹਦੇ ਨਾਲ ਹੀ ਖਨੌਰੀ ਬਾਰਡਰ ਤੇ ਵੱਡਾ ਐਕਸ਼ਨ ਜਿਹੜਾ ਚੱਲ ਰਿਹਾ, ਉਹ ਲਗਭਗ 26 ਨਵੰਬਰ ਤੋਂ ਲੈ ਕੇ ਜਗਜੀਤ ਸਿੰਘ ਡੱਲੇਵਾਲ ਨੇ ਉਹ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠੇ ਆ। ਸੋ ਉਸ ਐਕਸ਼ਨ ਨੂੰ ਕਿਉਂਕਿ ਸੈਂਟਰ ਸਰਕਾਰ ਗੱਲ ਕਰਨ ਨੂੰ ਤਿਆਰ ਨਹੀਂ ਹੈਗੀ। ਦੇਖੋ, ਅੱਜ ਉਹਨਾਂ ਦੀ ਜਿਹੜੀ ਹਾਲਤ ਆ ਬਹੁਤ ਹੀ ਨਾਜ਼ੁਕ ਆ, ਜਾਣੀ ਹਰੇਕ ਪੂਰਾ ਪੰਜਾਬ, ਪੂਰਾ ਭਾਰਤ ਚਿੰਤਤ ਆ ਉਹਨਾਂ ਦੀ ਸਿਹਤ ਨੂੰ ਲੈ ਕੇ। ਸੋ ਉਹਨਾਂ ਦੇ ਸੰਬੰਧਿਤ ਅੱਜ ਵੱਡਾ ਐਕਸ਼ਨ ਆ ਜਿਹੜਾ ਪੰਜਾਬ ਬੰਦ ਦਾ ਉਹ ਲਿਆ। ਉਹਨੂੰ ਲੈ ਕੇ ਅਸੀਂ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੀ ਜਿਹੜੀ ਇਹ ਟੀਮ ਆ, ਉਹ ਇਕੱਠੀ ਹੋ ਕੇ ਅੱਜ ਇਹ ਐਕਸ਼ਨ ਨੂੰ ਸਿਰੇ ਚਾੜ੍ਹਨ ਵਾਸਤੇ ਅਸੀਂ ਬੋੜਾਂ ਗੇਟ ਬਾਈ ਇਕੱਠੇ ਹੋਏ ਹਾਂ।
ਕਿੰਨੇ ਤੋਂ ਕਿੰਨੇ ਟਾਈਮ ਦਾ ਕੀਤਾ?
ਦੇਖੋ ਜੀ, ਜਿਹੜੀ ਸੈਂਟਰ ਆਪਣੇ ਦੋਏ ਫੋਰਮਾਂ ਨੇ ਕਾਲ ਦਿੱਤੀ ਸੀ, ਇਹ 7 ਵਜੇ ਤੋਂ ਲੈ ਕੇ 4 ਵਜੇ ਤੱਕ ਕਾਲ ਦਿੱਤੀ ਆ। ਸੋ ਅਸੀਂ 7 ਵਜੇ ਇੱਥੇ ਚੌਂਕ ਦੇ ਵਿੱਚ ਆ ਕੇ ਆਵਾਜਾਈ ਬੰਦ ਕਰਤੀ ਸੀਗੀ। 4 ਵਜੇ ਤੱਕ ਇਹਨੂੰ ਪੂਰੀ ਅਮਲੇ ਰੂਪ ਦੇਵਾਂਗੇ, ਇਹਨੂੰ ਪੂਰੇ ਜਾਣੀ ਤਨਦੇਹੀ ਨਾਲ ਇਹਨੂੰ ਨਿਭਾਉਣ ਦੀ ਕੋਸ਼ਿਸ਼ ਕਰਾਂਗੇ।
ਵੱਡਾ ਇਕੱਠ ਇੱਥੇ ਲਿਖਿਆ ਜਾਊਗਾ।
ਬਿਲਕੁਲ ਜੀ, ਇਹ ਪਿੰਡਾਂ ਵਿੱਚ ਤੁਸੀਂ ਦੇਖੋਗੇ ਕਿ ਪਿੰਡਾਂ 'ਚ ਅਸੀਂ ਜਾ ਕੇ ਬੜੀ ਅਪੀਲ ਕੀਤੀ ਆ, ਲੋਕਾਂ ਨੇ ਬੜਾ ਹੀ ਹੁੰਗਾਰਾ ਦਿੱਤਾ। ਜਾਣੀ ਕੁਝ ਟਾਈਮ ਦੇ ਵਿੱਚ ਟਰਾਲੀਆਂ ਪਿੰਡਾਂ ਦੇ ਵਿੱਚੋਂ ਭਰ ਕੇ ਆਉਣਗੀਆਂ, ਵੱਡਾ ਇਕੱਠ ਇੱਥੇ ਤੁਹਾਨੂੰ ਦੇਖਣ ਨੂੰ ਮਿਲੂਗਾ। ਆਪ ਮੁਹਾਰੇ ਇਹ ਨਹੀਂ ਜਾਣੀ ਇੱਕ ਭੁਲੇਖਾ ਕੱਢਣਾ ਅਸੀਂ ਸੈਂਟਰ ਸਰਕਾਰ ਦਾ, ਜਿਹੜੀ ਕਹੀ ਜਾ ਰਹੀ ਆ ਵੀ ਕੁਝ ਜਥੇਬੰਦੀਆਂ ਉੱਥੇ ਨੇ, ਅੱਜ ਕਾਫੀ ਜ਼ਿਆਦਾ ਜਥੇਬੰਦੀਆਂ ਨੇ ਜਿਹੜੀਆਂ ਆਪ ਮੁਹਾਰੇ ਇੱਥੇ ਤੁਹਾਨੂੰ ਇਸ ਚੌਂਕ ਦੇ ਵਿੱਚ ਆ ਕੇ ਆਪਣੇ ਕੇਡਰ ਦੇ ਨਾਲ ਵੱਡੀ ਗਿਣਤੀ 'ਚ ਬਾਈ ਸ਼ਮੂਲੀਅਤ ਕਰਨੀ ਆ।
ਮੰਗਾਂ ਵੱਲ ਧਿਆਨ ਕਿਉਂ ਨਹੀਂ ਦਿੱਤਾ ਜਾ ਰਿਹਾ? ਕਿਹੜੀਆਂ ਕਿਹੜੀਆਂ ਮੰਗਾਂ ਨੇ, ਮੇਨ ਕਿਹੜੀਆਂ ਮੰਗਾਂ ਨੇ, ਕਿਉਂ ਨਹੀਂ ਕੇਂਦਰ ਨਾਲ?
ਦੇਖੋ ਜੀ, ਅੱਜ ਅਸੀਂ ਮੰਗਾਂ ਨਵੀਆਂ ਮੰਗਾਂ ਨਹੀਂ ਲੈ ਕੇ ਮਤਲਬ ਅੰਦੋਲਨ ਆਰੰਭਿਆ। ਅਸੀਂ ਜਿਹੜਾ 20 ਤੇ 21 ਦੇ ਵਿੱਚ ਅੰਦੋਲਨ ਕੀਤਾ ਸੀ, ਜਦੋਂ ਅਸੀਂ ਲਗਭਗ 13.25 ਮਹੀਨੇ ਜਾਣੀ ਸਵਾ ਸਾਲ ਸੈਂਟਰ ਦੇ ਉੱਤੇ ਉੱਥੇ ਸੱਭੂ ਆਪਣਾ ਦਿੱਲੀ ਬਾਰਡਰਾਂ ਤੇ ਬੈਠੇ ਆ, ਸਾਡੇ ਨਾਲ ਸੈਂਟਰ ਸਰਕਾਰ ਨੇ ਵਾਅਦਾ ਕੀਤਾ ਸੀ, ਜਿਹੜੀਆਂ ਮੰਗਾਂ ਸਾਡੀਆਂ ਪਿਛਲੀਆਂ ਸੀਗੀਆਂ, ਜਿਵੇਂ ਐਮਐਸਪੀ ਦੀ ਗਾਰੰਟੀ ਹੋ ਗਈ, ਕਰਜ਼ਾ ਮੁਕਤੀ ਦੀ ਗਾਰੰਟੀ ਹੋ ਗਈ, ਜਾਂ ਹੋਰ ਵੀ ਸਾਡੀਆਂ ਤਕਰੀਬਨ 12-13 ਜਿਹੜੀਆਂ ਸਵਾਮੀਨਾਥਨ ਦੀ ਰਿਪੋਰਟ ਦੇ ਉੱਤੇ ਜਿਹੜੀ ਐਮਐਸਪੀ ਦੀ ਗਾਰੰਟੀ ਆ, ਸੋ ਉਹਨਾਂ ਜਿਹੜੀਆਂ ਮੰਗਾਂ ਸਾਡੇ ਨਾਲ ਵਾਅਦਾ ਕੀਤਾ ਹੋਇਆ ਉਹਨਾਂ ਨੂੰ ਬਈ ਅਸੀਂ ਲਾਗੂ ਕਰਾਉਣਾ। ਪਰ ਜਿਹੜੀ ਸੈਂਟਰ ਸਰਕਾਰ ਆ, ਇਹ ਮੋਦੀ ਆ ਬਈ, ਇਹ ਢੀਠਪਣੇ ਤੇ ਉਤਰਿਆ ਹੋਇਆ, ਗੱਲ ਕੁਛ ਨਹੀਂ, ਕਿਉਂਕਿ ਲੋਕਾਂ ਤੋਂ ਬਿਨਾਂ ਲੋਕਾਂ ਦੀ ਦੁਆਰਾ ਚੁਣੀ ਹੋਈ ਲੋਕਾਂ ਦੀ ਸਰਕਾਰ ਹੁੰਦੀ ਆ। ਪਰ ਇਹ ਜਿਹੜੀ ਆਪ ਮਤਲਬ ਇਹ ਕਹਿ ਲਓ ਵੀ ਪਤਾ ਨਹੀਂ ਕਿਹਾ ਜਿਹਾ ਨਿਰਦਈ ਰਾਜਾ ਸਾਡਾ, ਜਿਹੜਾ ਸਾਡੇ ਪਬਲਿਕ ਦੀ ਨਹੀਂ ਸੁਣਦਾ ਹੈਗਾ, ਕਿਉਂਕਿ ਹਰ ਇੱਕ ਚੁੱਲ੍ਹੇ ਦੀ ਲੜਾਈ ਨੂੰ ਲੈ ਕੇ ਇਹ ਜਿਹੜੇ ਕਿਸਾਨ ਨੇ ਬਈ ਲੜ ਰਹੇ ਨੇ। ਅੱਜ ਤੁਸੀਂ ਦੇਖ ਰਹੇ ਹੋ ਆਪ ਮੁਹਾਰੇ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਨੇ ਤਾਂ ਜਿੱਥੇ ਕਾਲ ਦਿੱਤੀ ਆ, ਉੱਥੇ ਬਾਕੀ ਵਰਗ ਵੀ ਇਸ ਕਾਲ ਦਾ ਸਮਰਥਨ ਕਰ ਰਹੇ ਨੇ। ਸੋ ਆਪ ਮੁਹਾਰੇ ਇਹਨੂੰ ਮਤਲਬ ਨੇਪਰੇ ਚਾੜ੍ਹਨ ਵਾਸਤੇ ਸਹਿਯੋਗ ਕਰ ਰਹੇ ਨੇ ਬਈ।
ਸਾਡੇ ਨਾਲ ਹੋਰ ਕਿਸਾਨ ਆਗੂ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜੀ ਪੰਜਾਬ ਬੰਦ ਦੀ ਕਾਲ ਦਿੱਤੀ ਗਈ, ਤੁਸੀਂ ਉਰੇ ਨਾਭੇ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਇਹ ਪੰਜਾਬ ਬੰਦ ਦੀ ਕਾਲ ਆਈ, ਸਾਨੂੰ ਪੂਰਾ ਸਮਰਥਨ ਮਿਲ ਰਿਹਾ ਬਾਜ਼ਾਰ ਵਿੱਚੋਂ ਵੀ, ਬਾਜ਼ਾਰ ਬੰਦ ਆ। ਸੋ ਰੋਡਵੇਜ ਆ ਜਿਹੜੀ ਪਨਬੱਸ ਆ, ਉਹਨਾਂ ਨੇ ਵੀ ਸਮਰਥਨ ਦਿੱਤਾ। ਸੋ ਜਿਹੜੀ ਪੰਜਾਬ ਦੀ ਪ੍ਰੀਖਿਆ ਪੰਜਾਬ ਯੂਨੀਵਰਸਿਟੀ ਬਈ, ਉਹਨਾਂ ਨੇ ਵੀ ਜਿਹੜੇ ਉਹਦੇ ਪੇਪਰ ਨੇ ਉਹ ਮੁਲਤਵੀ ਕਰੇ ਨੇ, ਅੱਗੇ ਪਾਏ ਨੇ। ਸੋ ਅਸੀਂ ਰਾਹਤ ਦੇਵਾਂਗੇ ਜਿਹਨਾਂ ਬੱਚਿਆਂ ਦੇ ਪੇਪਰ ਨੇ, ਐਂਬੂਲੈਂਸਾਂ ਨੇ, ਜਿਹਨੂੰ ਕੋਈ ਏਅਰਪੋਰਟ ਦੀ ਜ਼ਰੂਰੀ ਆ। ਸੋ ਜਿਹੜੀਆਂ ਜ਼ਰੂਰੀ ਚੀਜ਼ਾਂ ਨੇ, ਜਿਹਦੀ ਮਜਬੂਰੀ ਆ, ਉਹਨੂੰ ਰਾਹਤ ਆ। ਸੋ ਹੋਰ ਆ ਜਿਹੜਾ ਪੂਰਾ ਪੂਰਨ ਤੌਰ ਤੇ ਸ਼ਾਮ ਦੇ 4 ਵਜੇ ਤੱਕ ਚੱਕਾ ਜਾਮ ਆ। ਇਹ ਸਾਡੀਆਂ ਕੋਈ ਲਹਿਦਾ ਮੰਗਾਂ ਨਹੀਂ ਭਰਾਵੋ, ਇੱਕ ਛੋਟੀਆਂ ਜਿਹੀਆਂ ਮੰਗਾਂ ਨੇ। ਐਮਐਸਪੀ ਦਿੱਤੀ ਹੋਈ ਆ ਸਰਕਾਰ ਨੇ, ਉਹ ਤੇ ਸਿਰਫ ਗਾਰੰਟੀ ਕਾਨੂੰਨ ਬਣਵਾਉਣਾ ਸੀ ਨੇ। ਗਾਰੰਟੀ ਕਾਨੂੰਨ ਬਣਾ ਦੇਵੇ, ਐਮਐਸਪੀ ਤਾਂ ਹੈਗੀ ਉਹ ਆ, ਐਮਐਸਪੀ ਦੇ ਰਹੀ ਆ ਸਾਰੀਆਂ ਫਸਲਾਂ ਤੇ, ਸਰਕਾਰ ਦੀ ਮਿਥੀ ਹੋਈ ਆ ਐਮਐਸਪੀ ਸਾਰੀਆਂ ਫਸਲਾਂ ਤੇ, ਪਰ ਉਹਦਾ ਗਾਰੰਟੀ ਕਾਨੂੰਨ ਮੰਗਦੇ ਆ, ਵੱਡੀ ਤਾਂ ਕੋਈ ਮੰਗ ਨਹੀਂ। ਸੈਂਟਰ ਮੰਨ ਲਵੇ, ਇਹ ਅਸੀਂ ਕਾਹਨੂੰ ਰੋਡਾਂ ਤੇ ਆਵਾਂਗੇ।
ਕੋਈ ਲੱਗਦਾ ਨਹੀਂ ਕਿ ਕੋਈ ਕਮਿਊਨੀਕੇਸ਼ਨ ਗੈਪ ਆ ਕਿਤੇ ਨਾ ਕਿਤੇ, ਜਾਂ ਉਹਨਾਂ ਦੇ ਸਮਝਣ 'ਚ ਜਾਂ ਤੁਹਾਨੂੰ ਕਿਤੇ ਸਮਝਾਉਣ ਦੇ ਵਿੱਚ ਕੋਈ ਲੱਗਦਾ ਇਸ ਤਰ੍ਹਾਂ ਦਾ?
ਭਰਾਵੋ, ਗੈਪ ਕੋਈ ਨਹੀਂ, ਇਹ ਲੋਕਾਂ ਦੀ ਜੇਬ ਚੋਂ ਪੈਸਾ ਕੱਢ ਕੇ, ਪਹਿਲਾਂ ਸਾਡੀ ਜਿਹੜੀ ਫੌਜ ਸੀ ਉਹ ਤੁਸੀਂ ਐਂ ਲਾ ਲਓ ਵੀ ਉਹਨਾਂ ਨੂੰ ਪੈਨਸ਼ਨ ਮਿਲਦੀ ਸੀ ਰਿਟਾਇਰ ਹੋਇਆਂ ਨੂੰ, ਹੁਣ 4 ਸਾਲ ਦੀ ਕਰਤੀ। ਲੋਕਾਂ ਦੀ ਜੇਬ ਦੇ ਵਿੱਚ ਪੈਸਾ ਨਹੀਂ ਛੱਡਣਾ, ਪੰਜ ਚਾਰ ਲੋਕਾਂ ਦੇ ਜੇਬ 'ਚ ਪੈਸਾ ਰੱਖਣਾ ਕਾਰਪੋਰੇਟਾਂ ਦੇ। ਜੇ ਲੋਕਾਂ ਦੇ ਜੇਬ 'ਚ ਪੈਸਾ ਰਹੂਗਾ, ਲੋਕ ਰੋਡਾਂ ਤੇ ਆਉਣਗੇ, ਅੱਖਾਂ ਦਿਖਾਉਣਗੇ। ਇਹ ਸਰਕਾਰ ਕਹਿੰਦੀ ਹੈ ਕਿ ਜਿਹੜੇ ਅੱਖਾਂ ਦਿਖਾਉਂਦੇ ਨੇ, ਇਹਨਾਂ ਦੀਆਂ ਅੱਖਾਂ ਬੰਦ ਕਰਦੀ ਹੈ ਅਸੀਂ ਕਬੂਤਰ ਵਾਂਗੂ। ਇਹ ਹਰਗਿਜ਼ ਨਹੀਂ ਹੋਊਗਾ। ਇਹ ਉਹ ਭਾਰਤ ਆ, ਉਹ ਭਾਰਤ ਦੇ ਲੋਕ ਨੇ ਜਿਨ੍ਹਾਂ ਨੇ ਕਦੇ ਵੀ ਨਹੀਂ ਮੰਨੀ, ਸਾਡੇ ਗੁਰੂਆਂ ਨੇ, ਇਹ ਉਹੀ ਦਿਨ ਚੱਲ ਰਹੇ ਨੇ। ਪੂਰਾ ਪਰਿਵਾਰ ਵਾਰਿਆ, ਸਰਬੰਸ ਵਾਰਿਆ ਤਾਂ ਹਿੰਦੁਸਤਾਨ ਦਾ ਨਾਂ, ਜਿੱਥੇ ਮੰਦਰਾਂ ਦੇ ਵਿੱਚ ਟੱਲ ਵੀ ਵੱਜਦੇ ਨੇ, ਮਸੀਤਾਂ ਦੇ ਵਿੱਚ ਨਮਾਜ਼ ਵੀ ਪੜ੍ਹੀ ਜਾਂਦੀ ਆ, ਗੁਰਦੁਆਰਿਆਂ 'ਚ ਬਾਣੀ ਵੀ ਪੜ੍ਹੀ ਜਾਂਦੀ ਆ। ਸੋ ਇਹ ਜੇ ਉਹਨਾਂ ਨੇ ਪਰਿਵਾਰ ਵਾਰਿਆ, ਉਰੇ ਸਾਂਝੀ ਕਮਿਊਨਿਟੀ ਆ, ਸਾਂਝੇ ਲੋਕ ਨੇ, ਸੋ ਉਰੇ ਰਹਿ ਰਹੇ ਨੇ, ਇਹਨਾਂ ਨੂੰ ਰਹਿਣ ਦਿਓ, ਇਹਨਾਂ ਨੂੰ ਜਾਤਾਂ ਪਾਤਾਂ ਤੇ ਇਹਨਾਂ ਨੂੰ ਧਰਮਾਂ ਤੇ ਨਾ ਲੜਾਓ। ਸੋ ਇਹ ਬੇਨਤੀ ਆ ਸਰਕਾਰ ਨੂੰ ਕਿ ਸਰਕਾਰ ਸਾਡੀਆਂ ਮੰਗਾਂ ਤੁਰੰਤ ਮੰਨੇ, ਅਸੀਂ ਆਪਦੇ ਘਰਾਂ ਨੂੰ ਆਈਏ ਬਾਰਡਰਾਂ ਤੋਂ।
35 ਦਿਨ ਦਾ ਅਰਸਾ ਹੋ ਗਿਆ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਕਿਸ ਤਰ੍ਹਾਂ ਦੇਖਦੇ ਹੋ? ਇੰਨੇ ਦਿਨ ਹੋ ਗਏ, ਫਿਰ ਵੀ ਕੇਂਦਰ ਸਰਕਾਰ ਕਿਉਂ ਨਹੀਂ ਮੰਨ ਰਹੀ?
ਭਰਾਵੋ, ਜਿਵੇਂ ਪਹਿਲਾਂ ਦੱਸਿਆ ਕਿ ਜਦੋਂ ਵੀ ਗਾਂਧੀ ਮਰਨ ਵਰਤ ਤੇ ਬੈਠਦਾ ਸੀ ਉਦੋਂ ਅੰਗਰੇਜ਼ਾਂ ਦੀ ਸਰਕਾਰ ਸੀ, ਉਹ ਮੰਗਾਂ ਮੰਨਦੇ ਸੀ, ਪਰ ਅੱਜ ਤਾਂ ਇਹ ਅੰਗਰੇਜ਼ਾਂ ਤੋਂ ਵੀ ਗਈ ਗੁਜਰੀ ਆ, ਜਿਹਨੂੰ ਕਹਿੰਦੇ ਅਸੀਂ ਮੁਲਕ ਆਜ਼ਾਦ ਕਰਵਾਇਆ। ਉਹ ਜਿਹੜੇ ਸਾਡੇ ਮੁਲਕ ਤੇ ਰਾਜ ਕਰਤਾ ਤੇ ਅੰਗਰੇਜ਼ ਉਹ ਮੰਗਾਂ ਮੰਨਦੇ ਸੀ, ਪਰ ਸਾਡੇ ਜਿਹੜੇ ਕਾਲੇ ਅੰਗਰੇਜ਼ ਨੇ ਅੱਜ 35 ਦਿਨ ਹੋ ਗਏ ਸਾਡੇ ਲੋਕਾਂ ਦੀਆਂ ਮੰਗਾਂ ਲਈ ਭੁੱਖ ਹੜਤਾਲ ਤੇ ਬੈਠਾ, ਜਿਹੜੀ ਉਹਦੀ ਸਥਿਤੀ ਬਹੁਤ ਨਾਜ਼ੁਕ ਆ। ਅੱਜ ਕਿਉਂ ਨਹੀਂ ਮੰਨ ਰਹੀ ਸਰਕਾਰ ਇਹ ਮੰਗਾਂ? ਫਿਰ ਸਰਕਾਰ ਕਿਹਦੀ ਹੋਈ? ਕਾਰਪੋਰੇਟਾਂ ਦੀ ਹੋਈ ਨਾ, ਆਮ ਲੋਕਾਂ ਦੀ ਤਾਂ ਹੋਈ ਨਹੀਂ। ਆਮ ਲੋਕ ਤਾਂ ਸੜਕਾਂ ਦੇ ਉੱਪਰ ਨੇ, ਇਹਨਾਂ ਦੀ ਕਿਉਂ ਨਹੀਂ ਸੁਣੀ ਜਾਂਦੀ?
ਸੋ ਇਹ ਸਨ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ, ਜਿਨ੍ਹਾਂ ਦਾ ਕਹਿਣਾ ਕਿ ਅੱਜ ਜਿਹੜਾ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਆ, ਸਾਨੂੰ ਵੱਡਾ ਸਮਰਥਨ ਜਿਹੜਾ ਲੋਕਾਂ ਦਾ ਵੀ ਮਿਲ ਰਿਹਾ, ਮੁਕੰਮਲ ਬਾਜ਼ਾਰ ਵੀ ਜਿਹੜੇ ਬੰਦ ਨੇ ਤੇ ਅੱਜ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਕਿਸਾਨਾਂ ਦੇ ਵੱਲੋਂ ਇੱਥੇ ਨਾਭਾ ਦਾ ਮੁੱਖ ਚੌਂਕ ਬੋੜਾਂ ਗੇਟ ਮੁਕੰਮਲ ਚੱਕਾ ਜਾਮ ਕੀਤਾ ਜਾਵੇਗਾ ਆਪਣੀ ਹੱਕੀ ਮੰਗਾਂ ਦੇ ਲਈ। ਬਾਕੀ ਹੁਣ ਵੇਖਣਾ ਤਾਂ ਇਹ ਹੋਵੇਗਾ ਕਿ ਕੇਂਦਰ ਕਿਸਾਨਾਂ ਦੀਆਂ ਮੰਗਾਂ ਕਦੋਂ ਮੰਨੇਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਨਾਭਾ ਤੋਂ ਰਾਹੁਲ ਖੁਰਾਨਾ, jagbani ਟੀਵੀ ਦੇ ਲਈ।